ਦੋਸਤੋ, ਅਕਾਲੀ ਪੋਲਿਟਿਕਸ ਦੇ ਵਿੱਚ ਜਿਹੜਾ ਦਰਜਾ ਹਰਾਰਤ ਆ ਉਹ ਬਹੁਤ ਜ਼ਿਆਦਾ ਵਧਿਆ ਹੋਇਆ। ਜਿੱਦਾਂ ਮੈਂ ਪਿਛਲੀ ਗੱਲਬਾਤ ਦੇ ਵਿੱਚ ਤੁਹਾਡੇ ਨਾਲ ਜ਼ਿਕਰ ਵੀ ਕੀਤਾ ਕਿ ਸਰਦਾਰ sukhbir singh badal ਨੇ ਅਸਤੀਫਾ ਦੇ ਦਿੱਤਾ। ਹਾਲਾਂਕਿ ਉਹਨਾਂ ਨੇ ਅਸਤੀਫਾ ਕਿਉਂ ਦਿੱਤਾ ਹੈ ਤੇ ਸੁਧਾਰ ਲਹਿਰ ਵਾਲਿਆਂ ਦਾ ਕੀ ਕਹਿਣਾ, ਉਹ ਇੱਕ ਡਿਫਰੈਂਟ ਹੁਣ ਜਿਹੜੀ ਡਿਬੇਟ ਸ਼ੁਰੂ ਹੋ ਗਈ ਆ। ਪਰ ਇੱਥੇ ਤੱਕ ਸਥਿਤੀ ਪਹੁੰਚੀ ਕਿੱਦਾਂ ਤੇ ਕੀ ਅਕਾਲੀ ਦਲ ਇੱਥੋਂ ਰਿਵਾਈਵ ਹੋ ਸਕਦਾ? ਤੇ ਮੈਂ ਤੁਹਾਡੇ ਨਾਲ ਪਿਛਲੀ ਵਾਰ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਅਕਾਲੀ ਦਲ ਤੇ ਜਿਹੜੀ ਮੁਸਲਿਮ ਲੀਗ ਆ, ਇਹਨਾਂ ਦੇ ਵਿੱਚ ਬਹੁਤ ਸਾਰੀ ਮਮਾਸਲਤ ਆ। ਇਸ ਸਮੇਂ ਵੀ ਜਿਹੜੀਆਂ similarities ਆ ਉਹ ਬਹੁਤ ਜ਼ਿਆਦਾ ਆ ਤੇ ਉਹਨਾਂ ਤੇ ਆਪਾਂ ਗੱਲ ਕਰਾਂਗੇ। ਤੇ ਕੀ ਅਕਾਲੀ ਦਲ ਕਿੱਦਾਂ ਇਹ ਸਭ ਕਾਸੇ ਦੇ ਵਿੱਚੋਂ ਨਿਕਲ ਸਕਦਾ, ਕਿੰਨੇ ਪੰਜਾਬ ਦੇ ਮਸਲੇ ਨੇ ਜਿਹੜੇ ਕਿ ਜਿਨ੍ਹਾਂ ਤੇ ਪੰਜਾਬੀ ਪੰਜਾਬ ਚਾਹੁੰਦਾ ਕਿ ਉਹਨਾਂ ਤੇ ਗੱਲ ਹੋਵੇ, ਉਹਨਾਂ ਮਸਲਿਆਂ ਦੇ ਬਾਬਤ ਜਿਹੜਾ ਕੁਝ ਕੀਤਾ ਜਾਵੇ ਤੇ ਕੋਈ ਵੀ ਪੋਲੀਟੀਕਲ ਧਿਰ ਸਾਨੂੰ ਇਸ ਸਮੇਂ ਨਜ਼ਰ ਨਹੀਂ ਆ ਰਹੀ। ਤੇ ਇਸੇ ਕਰਕੇ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ, ਕਿਉਂਕਿ ਅਕਾਲੀ ਦਲ ਜਿੱਥੇ ਇੱਕ ਪੰਥਕ ਧਿਰ ਹੈ, ਉਹਦੇ ਨਾਲ ਦੀ ਨਾਲ ਇੱਕ ਸਭ ਤੋਂ ਵੱਡੀ ਪੰਜਾਬ ਦੀ ਖੇਤਰੀ ਧਿਰ ਵੀ ਆ। ਸੋ ਇਹਨਾਂ ਸਾਰੇ ਮਸਲਿਆਂ ਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ dev INDER singh ਤੇ ਤੁਸੀਂ ਮੇਰੇ ਨਾਲ ਮੇਰੇ YouTube platform ਤੇ ਜੁੜੇ ਹੋ ਤੇ ਬੇਨਤੀ ਇੰਨੀ ਕੁ ਕਿ ਜੇਕਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਜਰੂਰ ਕਰ ਲਿਓ। ਤੇ ਮੇਰੇ ਬਹੁਤ ਸਾਰੇ ਸੱਜਣ ਮੈਨੂੰ ਇਹ ਗੱਲ ਕਹਿ ਦਿੰਦੇ ਆ ਕਿ ਤੇਰੀ ਵੀਡੀਓ ਤੇ ਲਾਈਕ ਜਾਂ ਤੇਰੇ ਸਬਸਕ੍ਰਾਈਬ ਘੱਟ ਤਾਂ ਹੁੰਦੇ ਆ ਕਿਉਂਕਿ ਤੂੰ ਬਾਰ-ਬਾਰ ਵੀਡੀਓ ਦੇ ਵਿੱਚ ਇਹ ਗੱਲ ਕਹਿੰਦਾ ਨਹੀਂ। ਤੇ ਆਪਾਂ ਮੈਂ ਕਿਹਾ ਬਾਰ-ਬਾਰ ਚੰਗਾ ਨਹੀਂ ਲੱਗਦਾ ਕਿਉਂਕਿ ਆਪਣੀ ਵਿਚਾਰ ਚਰਚਾ ਉਸ ਤਰੀਕੇ ਦੀ ਹੁੰਦੀ ਹੈ। ਤੇ I think ਤੁਸੀਂ ਸਾਰੇ ਸੱਜਣ ਆਪ ਹੀ ਇਸ ਗੱਲ ਦਾ ਖਿਆਲ ਰੱਖੋਗੇ, ਜਿਹਨੂੰ ਵੀ ਜਿਹੜੇ ਸੱਜਣ ਜੁੜੇ ਹੋਏ ਨੇ ਨਾਲ, ਜੇਕਰ ਲਾਈਕ ਤੇ ਸ਼ੇਅਰ ਤੁਹਾਨੂੰ ਚੰਗਾ ਲੱਗਦਾ ਕੰਮ ਤੇ ਜੇਕਰ ਕੁਝ ਵੀ ਇਹਦੇ ਵਿੱਚ ਕਮੀ ਪੇਸ਼ੀ ਆ ਤੇ ਤੁਸੀਂ ਪ੍ਰਤੀਕਿਰਿਆ ਆਪਣੀ ਕਮੈਂਟ ਦੇ ਜ਼ਰੀਏ ਵਿਅਕਤ ਜਿਹੜੀ ਆ ਉਹ ਕਰ ਸਕਦੇ ਹੋ। ਸੋ ਸਰਦਾਰ sukhbir singh badal ਨੇ ਅਸਤੀਫਾ ਦੇ ਦਿੱਤਾ ਜੀ ਪ੍ਰਧਾਨਗੀ ਦੇ ਅਹੁਦੇ ਤੋਂ ਤੇ ਇਹਦੇ ਬਾਬਤ ਜਿਹੜਾ ਅਕਾਲੀ ਦਲ ਨੇ ਇਹ ਬਿਆਨ ਜਾਰੀ ਕੀਤਾ ਕਿ ਉਹਨਾਂ ਨੇ ਅਸਤੀਫਾ ਇਸ ਕਰਕੇ ਦਿੱਤਾ ਕਿਉਂਕਿ ਜਿਹੜਾ ਗਾਹਾਂ ਦਸੰਬਰ ਦੇ ਵਿੱਚ ਚੋਣਾਂ ਹੋਣੀਆਂ, ਉਹਨਾਂ ਦੀ ਆਪਣੀ ਜਿਹੜੀ ਆ ਸਾਰੀ ਉਹਨਾਂ ਦੀ ਪਾਰਟੀ ਦੇ ਜਿੰਨੇ ਵੀ ਪ੍ਰਧਾਨ ਨੇ ਜਾਂ ਜਿੰਨੇ ਵੀ ਅਹੁਦੇਦਾਰ ਨੇ ਉਹ ਦੁਬਾਰਾ ਚੁਣੇ ਜਾਣੇ ਆ। ਸੋ ਇਹਦੇ ਲਈ 5 ਸਾਲਾਂ ਬਾਅਦ ਉਹਨਾਂ ਨੇ ਕਿਹਾ ਕਿ ਸਾਡੀ ਜਮਹੂਰੀ ਪਾਰਟੀ ਆ, ਚੀਮਾ ਸਾਹਿਬ ਨੇ ਕਿਹਾ ਕਿ ਇਸ ਕਰਕੇ ਅਸੀਂ 5 ਸਾਲਾਂ ਬਾਅਦ ਅਹੁਦੇਦਾਰ ਚੁਣੀ ਦਈ ਆ, ਤਾਂ ਉਹਨਾਂ ਦੇ ਰਾਹ ਪੱਧਰਾ ਕਰਨ ਦੇ ਲਈ ਸਰਦਾਰ sukhbir singh badal ਨੇ ਅਸਤੀਫਾ ਦਿੱਤਾ। ਪਹਿਲਾਂ ਇੱਦਾਂ ਲੱਗਾ ਸੀ ਕਿ ਉਹਨਾਂ ਨੇ ਅਸਤੀਫਾ ਉਸ ਕਰਕੇ ਦਿੱਤਾ ਜਿਸ ਕਰਕੇ ਉਹਨਾਂ ਤੇ ਬਹੁਤ ਸਾਰੀ ਤਨਕੀਦ ਆ ਰਹੀ ਸੀ ਵੀ ਉਸ ਅਹੁਦੇ ਤੇ ਉਹਨਾਂ ਨੂੰ ਹਟ ਜਾਣਾ ਚਾਹੀਦਾ, ਈਵਨ ਦੋ ਤਨਖਾਹੀਆ ਵੀ ਕਰਾਰ ਦੇ ਦਿੱਤਾ, ਚਲੋ ਅਹੁਦੇ ਤੇ ਬਰਕਰਾਰ ਨੇ, ਇਸ ਕਰਕੇ ਸ਼ਾਇਦ ਉਹਨਾਂ ਨੇ ਇਸ ਕਰਕੇ ਅਸਤੀਫਾ ਦਿੱਤਾ। ਪਰ ਅਕਾਲੀ ਦਲ ਨੇ ਸਪਸ਼ਟ ਕਰਤਾ ਇਹ ਕਿ ਅਸਤੀਫਾ ਸਰਦਾਰ sukhbir singh badal ਨੇ ਇਸ ਕਰਕੇ ਦਿੱਤਾ ਕਿਉਂਕਿ ਜਿਹੜੀ ਆ ਵੀ ਵੈਸੇ ਟਰਮ ਇਹਨਾਂ ਦੀ ਖਤਮ ਹੋਣ ਜਾ ਰਹੀ ਆ 5 ਸਾਲਾਂ ਵਾਲੀ, ਵੀ ਉਹਦੀ ਵੈਸੇ ਦੁਬਾਰਾ ਚੋਣ ਹੋਣੀ ਆ। ਇਸ ਬਾਬਤ ਵੀ ਕੁਝ ਹਜੇ ਤੱਕ ਸਪਸ਼ਟ ਨਹੀਂ ਦੱਸਿਆ ਗਿਆ ਕਿ ਜੇਕਰ ਵੀ ਜਿਹੜਾ ਅਗਲੀ ਵਾਰ ਜਿਹੜੀ ਚੋਣ ਹੋਣੀ ਆ, ਕੀ ਸਰਦਾਰ sukhbir singh badal ਉਸ ਚੋਣ ਦੇ ਵਿੱਚ ਭਾਗ ਲੈਣਗੇ ਜਾਂ ਨਹੀਂ ਲੈਣਗੇ, ਇਹ ਵੀ ਅਕਾਲੀ ਦਲ ਨੇ ਕੋਈ ਸਪਸ਼ਟ ਨਹੀਂ ਕੀਤਾ। ਸੋ ਇਹ ਵੀ ਨਹੀਂ ਪਤਾ ਕਿ ਗਾਹਾਂ ਜਿਹੜੀਆਂ ਹੋਰ ਹਫ਼ਤੇ 2 ਹਫ਼ਤਿਆਂ ਤੱਕ 14 ਦਸੰਬਰ ਤੱਕ ਇਹਨਾਂ ਨੇ ਚੋਣਾਂ ਕਰਵਾਉਣੀਆਂ ਆਪਣੀ ਪਾਰਟੀ ਦੇ ਅੰਦਰ। ਤੇ ਮੋਸਟਲੀ ਡੈਲੀਗੇਟਸ ਦੇ ਵਿੱਚ ਤਾਂ ਸਭ ਤੋਂ ਜ਼ਿਆਦਾ ਜਿਹੜਾ ਇਹਨਾਂ ਦਾ ਧਾਕ ਤਾਂ ਸਰਦਾਰ sukhbir singh badal ਜਾਂ ਬਾਦਲ ਧੜੇ ਦੀ ਹੈ, ਤੇ ਉਹ ਅਸੀਂ SGPC ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਦੇਖ ਲਿਆ, ਜਦੋਂ ਬੀਬੀ ਜਗੀਰ ਕੌਰ ਉਹਨਾਂ ਨੇ ਪਹਿਲਾਂ ਜ਼ਿਆਦਾ ਵੋਟਾਂ ਲੈ ਲਈਆਂ ਸੀ। ਇਸ ਵਾਰ ਜਦੋਂ ਲੱਗਦਾ ਸੀ ਕਿ ਇਹਨਾਂ ਦੇ ਨਾਲ ਜ਼ਿਆਦਾ ਲੋਕ ਨੇ ਬੀਬੀ ਜਗੀਰ ਕੌਰ ਉਹਨਾਂ ਦੇ ਨਾਲ, ਤੇ ਇਹਨਾਂ ਨੂੰ ਵੋਟਾਂ ਘੱਟ ਹਾਸਲ ਹੋਈਆਂ। ਸੋ ਡੈਫੀਨਿਟਲੀ ਜਿਹੜਾ ਇਹ ਤਾਂ ਨਜ਼ਰ ਆ ਰਿਹਾ ਕਿ ਪਾਰਟੀ ਦੇ ਅੰਦਰ ਤਾਂ ਜਿਹੜੀ ਆ ਧਾਕ ਆ ਉਹ ਇਹਨਾਂ ਦੀ ਪੂਰੀ ਆ, ਸਰਦਾਰ sukhbir singh badal ਉਹਨਾਂ ਦੀ ਪੂਰੀ ਧਾਕ ਹੈਗੀ ਆ। ਸੋ ਖੈਰ ਇਹਦੇ ਚੱਲਦੇ ਆ ਇਸ ਕਰਕੇ ਜੇਕਰ ਦੁਬਾਰਾ ਇਹੀ ਪ੍ਰਧਾਨਗੀ ਦੇ ਅਹੁਦੇ ਤੇ ਖੜਨਗੇ, ਪ੍ਰਧਾਨ ਤਾਂ ਇਹ ਬਣ ਸਕਦੇ ਆ, ਪਰ ਹੁਣ ਸਿੰਘ ਸਾਹਿਬ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਤਨਖਾਹ ਲਾਉਣੀ ਹੈ ਜਾਂ ਸਜ਼ਾ ਲਾਉਣੀ ਜੋ ਵੀ, ਉਹਦੇ ਤੇ ਕੀ ਫੈਸਲਾ ਹੁੰਦਾ, ਉਹ ਕੋਈ ਸਿਆਸੀ ਸਜ਼ਾ ਲੱਗਦੀ ਕਿ ਧਾਰਮਿਕ ਸਜ਼ਾ ਲੱਗਦੀ, that's altogether a different debate. So ਇਹਦੇ ਨਾਲ ਨਾਲ ਜਿਹੜਾ ਇਹ ਸੁਧਾਰ ਲਹਿਰ ਵਾਲੇ ਉਹ ਤਾਂ ਇਹ ਬਿਆਨ ਦੇ ਰਹੇ ਨੇ ਕਿ ਦੇਰ ਆਏ ਦਰੁਸਤ ਆਏ, ਪਰ ਹਾਲਾਂਕਿ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ ਕਿ ਇਹਨਾਂ ਨੇ ਅਹੁਦੇ ਤੋਂ ਅਸਤੀਫਾ ਦਿੱਤਾ ਕਿਉਂ ਆ, ਸਰਦਾਰ sukhbir singh badal ਨੇ ਵੀ ਕਿਉਂ ਅਸਤੀਫਾ ਦਿੱਤਾ, ਕੀ ਅੰਦਰ ਖਾਤੇ ਜਿਹੜੀ ਆ ਸੁਧਾਰ ਲਹਿਰ ਵਾਲੇ ਆ ਉਹਨਾਂ, ਕਿਉਂਕਿ ਜਿਹੜੇ ਹੁਣ ਸੁਧਾਰ ਲਹਿਰ ਵਾਲੇ ਆ ਉਹਨਾਂ ਦਾ ਮੇਨ ਪੁਆਇੰਟ ਕੀ ਸੀ ਕਿ ਸਰਦਾਰ sukhbir singh badal ਜਿਹੜੇ ਆ ਉਹਨਾਂ ਨੂੰ ਆਪਣੇ ਅਹੁਦੇ ਤੋਂ ਹਟ ਜਾਣਾ ਚਾਹੀਦਾ, ਜੋ ਕਿ ਝੁੰਦਾ ਕਮੇਟੀ ਜਾਂ ਬਾਰ-ਬਾਰ ਇਹ ਗੱਲ ਆ ਰਹੀ ਸੀ ਲੰਬੇ ਸਮੇਂ ਤੋਂ ਵੀ ਇਹ ਲਗਾਤਾਰ ਅਸੀਂ ਚੋਣਾਂ ਦੇ ਵਿੱਚ ਸਾਡਾ ਪ੍ਰਦਰਸ਼ਨ ਮਾੜਾ ਰਹਿ ਰਿਹਾ ਤੇ ਪ੍ਰਧਾਨ ਨੂੰ ਲਾਂਭੇ ਹੋਣਾ ਚਾਹੀਦਾ ਜਿਹੜੀ ਆ ਮੋਰੈਲਿਟੀ ਦੇ ਤੌਰ ਤੇ ਵੀ। ਸੋ ਹੁਣ ਜਦੋਂ ਪ੍ਰਧਾਨ ਸਾਹਿਬ ਖੁਦ ਪਰੇ ਹੋ ਗਏ ਨੇ ਤੇ ਵੀ ਕੀ ਹੁਣ ਸੁਧਾਰ ਲਹਿਰ ਵਾਲਿਆਂ ਦੇ ਨਾਲ ਉਹਨਾਂ ਦੇ ਲਈ ਵੀ ਈਜ਼ੀ ਹੋ ਗਿਆ ਕਿ ਕੱਲ੍ਹ ਨੂੰ ਲੋਕਾਂ ਨੂੰ ਕਹਿ ਸਕਦੇ ਆ ਕਿ ਭਾਈ ਅਸੀਂ ਪਹਿਲਾਂ ਕਹਿੰਦੇ ਇਸ ਕਰਕੇ ਹੀ ਸੀ ਕਿ ਇਹਨਾਂ ਨੂੰ ਅਹੁਦੇ ਤੋਂ ਲਾਂਭੇ ਹੋਣਾ ਚਾਹੀਦਾ, sukhbir singh badal ਅਹੁਦੇ ਤੋਂ ਲਾਂਭੇ ਹੋ ਗਿਆ, ਇਸ ਕਰਕੇ ਅਸੀਂ ਦੁਬਾਰਾ ਪਾਰਟੀ ਦੇ ਵਿੱਚ ਆ ਗਏ, ਅਸੀਂ ਤਾਂ ਪਹਿਲਾਂ ਹੀ ਕਹਿੰਦੇ ਸੀ ਕਿ ਅਸੀਂ ਅਕਾਲੀ ਦਲ, ਅਸੀਂ ਅਕਾਲੀ ਦਲ ਤੋਂ ਵੱਖ ਨਹੀਂ ਹੈਗੇ। ਸੋ ਇਹ ਵੀ ਇਕੱਠੇ ਕਰਨ ਦੀ ਕਵਾਇਦ ਵੀ ਹੋ ਸਕਦੀ ਆ। ਵਲਟੋਹਾ ਸਾਹਿਬ ਕਾਫੀ ਸਖਤ ਬੋਲ ਰਹੇ ਨੇ, ਉਹਨਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਬਣ ਜਾਣਾ ਚਾਹੀਦਾ ਹੁਣ ਪ੍ਰਧਾਨ, ਇਹੀ ਤਾਂ ਉਹਨਾਂ ਦੀ ਮਨਸ਼ਾ ਸੀ। ਜਾਂ ਹੋਰ ਬਹੁਤ ਸਾਰੇ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਸੀ ਵੀ ਉਹ ਖੁਸ਼ ਹੋਣਗੇ ਉਹ। ਇਹ ਵੀ ਉਹਨਾਂ ਨੇ ਕਿਹਾ ਕਿ ਸਰਦਾਰ sukhbir singh badal ਨੂੰ ਕਿਹੜੀ ਕਿਸੇ ਗੱਲ ਦੀ ਕਮੀ ਆ, ਉਹ ਤਾਂ ਆਪਣੇ ਘਰ ਦਾ ਚੀਫ ਮਿਨਿਸਟਰ ਆ, ਉਹ ਤਾਂ ਬੜਾ ਪੁਰਾਣੇ ਸਮੇਂ ਤੋਂ ਜਿਹੜਾ ਇੱਕ ਅਮੀਰ ਪਰਿਵਾਰ ਚੱਲਿਆ ਆਉਂਦਾ, ਵਲਟੋਹਾ ਸਾਹਿਬ ਨੇ ਕਿਹਾ। ਸੋ ਖੈਰ ਇਹ ਜਿਹੜੀ ਇਹ ਆਪਾਂ ਇਹਦੇ ਤੇ ਗੱਲ ਕਰਦੇ ਹਾਂ ਕਿ ਕੀ ਇਹਨਾਂ ਦੇ ਕੋਲ ਕਿੰਨੇ ਕੁ ਚਾਂਸਸ ਨੇ ਦੁਬਾਰਾ ਰਿਵਾਈਵ ਕਰਨ ਦੇ, ਪਰ ਇੱਥੇ ਤੱਕ ਸਥਿਤੀਆਂ ਪਹੁੰਚੀਆਂ ਕਿੱਦਾਂ, ਤਾਂ ਜਿਹੜੀ ਮੈਂ ਮੁਸਲਿਮ ਲੀਗ ਨਾਲ ਇਹਨਾਂ ਦੀ ਮੁਮਾਸਲਤ ਕਿਉਂ ਕਰ ਰਿਹਾ। ਹੁਣ ਇੱਕ ਤਾਂ ਜੇਕਰ ਆਪਾਂ ਇਤਿਹਾਸਕ ਤੌਰ ਤੇ ਦੇਖੀਏ, ਜਿਹੜੀ ਅਕਾਲੀ ਦਲ ਹੈ ਇਹ ਵੀ ਇੱਕ ਕੌਮ ਨੂੰ ਵੀ ਰੈਪਰੈਜ਼ੈਂਟ ਕਰਦੀ ਹੈ, ਖਿੱਤੇ ਨੂੰ ਵੀ ਰੈਪਰੈਜ਼ੈਂਟ ਕਰਦੀ ਹੈ। ਮੁਸਲਿਮ ਲੀਗ ਵੀ ਇਸੇ ਤਰੀਕੇ ਨਾਲ ਹੈ, ਕੌਮ ਨੂੰ ਵੀ ਰੈਪਰੈਜ਼ੈਂਟ ਕਰਦੀ ਸੀ, ਖਿੱਤੇ ਨੂੰ ਵੀ ਕਰਦੀ ਸੀ, ਤੇ ਨਾਲ ਦੀ ਨਾਲ ਦੋਹੇ ਪਾਰਟੀਆਂ ਜਿਹੜੀਆਂ ਆਜ਼ਾਦੀ ਤੋਂ ਪਹਿਲਾਂ 47 ਤੋਂ ਪਹਿਲਾਂ ਦੀਆਂ ਦੋਨਾਂ ਦੀ ਹੋਂਦ ਆ। ਸੋ ਇਸ ਤੋਂ ਬਾਅਦ ਚਲੋ ਉਹ ਮੁਸਲਿਮ ਲੀਗ ਨੂਨ ਹੁਣ ਇਹਨੂੰ ਕਿਹਾ ਜਾਂਦਾ, ਜਿੱਦਾਂ ਇੱਧਰ ਅਕਾਲੀ ਦਲ ਬਾਦਲ ਬਣ ਗਿਆ, ਉੱਧਰ ਮੁਸਲਿਮ ਲੀਗ ਨੂਨ ਜਾਂ ਮੁਸਲਿਮ ਲੀਗ ਨਵਾਜ਼ ਕਹਿ ਲਓ ਜੋ ਵੀ। ਤੇ ਉੱਧਰ ਜਿਹੜਾ ਨਵਾਜ਼ ਸ਼ਰੀਫ ਸਾਹਿਬ ਦਾ ਪਰਿਵਾਰ ਆ ਉਹ ਵੀ ਬੜਾ ਪੁਰਾਣਾ ਬਿਜ਼ਨਸ ਜਿਹੜਾ ਫੈਮਿਲੀ ਆ, ਵਪਾਰਕ ਫੈਮਿਲੀ ਆ, ਇੱਧਰ ਬਾਦਲ ਸਾਹਿਬ ਦਾ ਵੀ ਇੱਦਾਂ ਹੀ ਆ।
ਉਹਨਾਂ ਤੇ ਵੀ ਇਹੀ ਦੋਸ਼ ਲੱਗਦੇ ਆ ਕਿ ਉਹਨਾਂ ਨੇ ਸੱਤਾ ਦਾ ਇਸਤੇਮਾਲ ਆਪਣੇ ਪਰਿਵਾਰ ਦੀ ਦੌਲਤ ਵਧਾਉਣ ਨੂੰ ਕੀਤਾ। ਇਲਜ਼ਾਮ ਤਰਾਸ਼ੀਆਂ ਇੱਧਰਲੇ ਪਾਸੇ ਵੀ ਇਦਾਂ ਦੀਆਂ ਹੀ ਹੁੰਦੀਆਂ। ਜਿਹੜੇ ਮੁਖਾਲਫ ਦੋਹਾਂ ਪਾਸਿਆਂ ਦੇ ਜਿਹੜੇ ਮੁਖਾਲਫ ਸਿਆਸਤਦਾਨ ਨੇ, ਉਹ ਅਕਾਲੀ ਦਲ ਤੇ ਮੁਸਲਿਮ ਲੀਗ ਤੇ ਇਸੇ ਤਰੀਕੇ ਦੀਆਂ ਜਿਹੜੀਆਂ ਇਲਜ਼ਾਮ ਤਰਾਸ਼ੀਆਂ ਕਰਦੇ ਨੇ। ਸੋ ਬਹੁਤ ਸਾਰੀਆਂ similarities ਹੈ ਇਹਨਾਂ ਦੇ ਵਿੱਚ। ਤੇ ਇਹਦੇ ਨਾਲ ਨਾਲ ਇੱਕ ਤਾਂ ਜਿਹੜਾ ਪਰਿਵਾਰਵਾਦ ਤਾਂ ਆ ਹੀ ਗਿਆ ਨਾ ਇੱਧਰ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਹੁਣ ਗਾਹਾਂ ਜਿਹੜੇ ਬੀਬਾ ਹਰਸਿਮਰਤ ਕੌਰ ਬਾਦਲ, ਮਜੀਠੀਆ ਸਾਹਿਬ ਉਹਨਾਂ ਦੇ ਬ੍ਰਦਰ ਨੇ, ਗਾਹਾਂ ਜਿਹੜਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਵੀ ਜਿਹੜਾ ਕਿਹਾ ਜਾ ਰਿਹਾ ਵੀ ਤਿਆਰੀ ਕੀਤੀ ਜਾ ਰਹੀ ਆ। ਸੋ ਤੇ ਉੱਧਰਲੇ ਪਾਸੇ ਮੀਆਂ ਨਵਾਜ਼ ਸ਼ਰੀਫ ਸਾਹਿਬ, ਉਹਨਾਂ ਦੀ ਧੀ ਮਰੀਅਮ ਨਵਾਜ਼ ਸ਼ਰੀਫ ਸਾਹਿਬ ਇਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਨੇ, ਸ਼ਹਿਬਾਜ਼ ਸ਼ਰੀਫ ਸਾਹਿਬ ਉਹਨਾਂ ਦੇ ਪ੍ਰਧਾਨ ਮੰਤਰੀ ਨੇ, ਜਿਹੜੇ ਨਵਾਜ਼ ਸ਼ਰੀਫ ਸਾਹਿਬ ਦੇ ਪ੍ਰਧਾਨ ਨੇ, ਭਰਾ ਨੇ। ਸੋ ਇਸ ਕਰਕੇ ਬਹੁਤ ਸਾਰੀਆਂ similarities ਨੇ। ਪਰ ਸਭ ਤੋਂ ਤਗੜੀ ਗੱਲ ਜਿਹੜੀ ਜਿੱਥੇ ਜਿਹੜਾ ਵੀ ਇਹਨਾਂ ਨੇ ਖਤਾ ਕਹਿ ਲਓ ਕਿ ਪਾਰਟੀਆਂ ਨੇ ਕਿੱਥੇ ਖਾਧੀ ਆ ਜਾਂ ਕਿੱਥੋਂ ਜਿਹੜੀ ਆ ਸਿੱਖਣ ਦੀ ਜ਼ਰੂਰਤ ਹੁੰਦੀ ਆ, I think social media ਨੂੰ ਦੋਨੇ ਪਾਰਟੀਆਂ ਨਹੀਂ ਸਮਝ ਸਕੀਆਂ। ਪਾਕਿਸਤਾਨ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਨੂੰ ਨਵਾਜ਼ ਸ਼ਰੀਫ ਸਾਹਿਬ ਦੇ ਮੁਖਾਲਫ ਸੀਗੇ ਇਮਰਾਨ ਖਾਨ ਸਾਹਿਬ ਦੀ ਧਿਰ, ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਵਰਤ ਕੇ ਸਾਰਾ ਲਹਿਰ ਆਪਣੇ ਵੱਲ ਕਰ ਲਈ। ਪੰਜਾਬ ਦੇ ਵਿੱਚ ਜੇਕਰ ਆਪਾਂ ਆ ਜਾਈਏ ਤਾਂ ਆਮ ਆਦਮੀ ਪਾਰਟੀ ਨੇ ਸੋਸ਼ਲ ਮੀਡੀਆ ਨੂੰ ਵਰਤ ਕੇ ਸਾਰੀ ਲਹਿਰ ਆਪਣੇ ਵੱਲ ਕਰ ਲਈ, ਸਾਰੀ ਤਨਕੀਦ ਇਹਨਾਂ ਵੱਲ ਮੋੜਤੀ ਅਕਾਲੀ ਦਲ ਦੇ ਵੱਲ। ਤੇ ਨਾਲ ਦੀ ਨਾਲ ਇਹਨਾਂ ਪਾਰਟੀਆਂ ਨੂੰ ਸ਼ਾਇਦ ਜ਼ਿਆਦਾ ਪੁਰਾਣੇ ਜਿਸ ਤਰੀਕੇ ਨਾਲ ਚੱਲੇ ਆਉਂਦੇ ਸੀ ਵੀ ਅਖਬਾਰਾਂ ਦੇ ਬਿਆਨਾਂ ਨੂੰ ਕਹਿ ਦਿੱਤਾ ਜੀ ਉਹ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਲੋਕਾਂ ਨੇ ਦੂਜੇ ਦਿਨ ਪੜ੍ਹ ਲਿਆ ਜੀ ਪਤਾ ਨਹੀਂ ਉਹਨੇ ਕਿਹਾ ਹੋਣਾ ਕਿ ਨਹੀਂ ਕਿਹਾ ਹੋਣਾ, ਲੋਕੀ ਯਕੀਨ ਨਹੀਂ ਸੀ ਕਰਦੇ। ਲੋਕੀ ਲਗਾਤਾਰ ਆਪਣੇ ਲੀਡਰਾਂ ਤੇ ਜਿਹਨੂੰ ਵੋਟ ਪਾਉਂਦੇ ਸੀ ਉਹਦੇ ਤੇ ਯਕੀਨ ਕਰਦੇ ਸੀ। ਹੁਣ ਦੇਖੋ ਪੰਜਾਬ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤਾਂ ਅਕਾਲੀ ਦਲ ਬਾਰ-ਬਾਰ ਇਸ ਸਮੇਂ ਕੀ ਕਹਿੰਦਾ, ਜਿਹੜੀ ਲੋਕੀ ਉਹਨਾਂ ਦੀ ਗੱਲਾਂ ਤੇ ਯਕੀਨ ਨਹੀਂ ਕਰ ਰਹੇ। ਸੁਖਬੀਰ ਸਿੰਘ ਬਾਦਲ, ਵਲਟੋਹਾ ਸਾਹਿਬ, ਜਿੰਨੇ ਬਾਦਲ ਧੜੇ ਵਾਲੇ ਲੋਕ ਨੇ, ਲੋਕੀ ਇਹਨਾਂ ਦੀਆਂ ਗੱਲਾਂ ਦਾ ਯਕੀਨ ਨਹੀਂ ਕਰ ਰਹੇ ਜਦੋਂ ਇਹ ਕਹਿੰਦੇ ਨੇ ਕਿ ਸਾਡੇ ਖਿਲਾਫ ਸਾਜ਼ਿਸ਼ ਕੀਤੀ ਜਾ ਰਹੀ ਆ, RSS ਵਾਲੇ ਸਾਡੇ ਖਿਲਾਫ ਨੇ, ਜਾਂ ਇਹ ਜਿਹੜੇ ਬਾਗੀ ਧੜੇ ਵਾਲੇ ਨੇ ਇਹਨਾਂ ਨੂੰ ਕਿਸੇ ਨੇ ਪਿੱਛੋਂ ਚਾਬੀ ਦੇ ਕੇ ਛੱਡਿਆ ਜੀ, ਇਹ ਤਾਂ ਸਾਡੇ ਖਿਲਾਫ ਤਾਂ ਬੋਲਦੇ ਨੇ। ਹੁਣ ਲੋਕਾਂ ਨੂੰ ਸਪਸ਼ਟ ਨਜ਼ਰ ਆਉਂਦਾ ਕਿ ਸੈਣੀ ਨੂੰ DGP ਲਾਇਆ ਗਿਆ, ਇਜ਼ਹਾਰ ਆਲਮ ਦੇ ਉੱਤੇ ਜਿਸ ਤਰੀਕੇ ਦੇ ਇਲਜ਼ਾਮ ਸੀਗੇ ਉਹਦੇ ਬਾਵਜੂਦ ਉਹਨੂੰ ਅਕਾਲੀ ਦਲ ਦੇ ਵਿੱਚ ਜਗ੍ਹਾ ਦਿੱਤੀ ਗਈ। ਡੇਰਾ ਮੁਖੀ ਦੇ ਨਾਲ ਜਾਂ ਮੁਆਫੀ ਨੂੰ ਲੈ ਕੇ ਵੀ ਉਹ ਸਾਰਾ ਕੁਝ ਹੋਇਆ, ਬੇਅਦਬੀ ਵਾਲਾ ਕੇਸ ਜਿਹੜਾ ਆ ਉਹਨੂੰ ਲੈ ਕੇ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਇਹ ਗੁੱਸਾ ਕਿ ਇਹਨਾਂ ਨੇ ਕਾਰਵਾਈ ਸਹੀ ਨਹੀਂ ਕੀਤੀ। ਸੋ ਇਹਨੂੰ ਲੈ ਕੇ ਜੇਕਰ ਤੁਸੀਂ ਬਾਰ-ਬਾਰ ਇਹ ਕਹੀ ਜਾਓਗੇ ਕਿ ਸਾਡੇ ਖਿਲਾਫ ਸਾਜ਼ਿਸ਼ ਹੈ, ਲੋਕਾਂ ਨੂੰ ਲੱਗਦਾ ਕਿ ਸਾਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਤਰੀਕੇ ਨਾਲ ਜੇਕਰ ਆਪਾਂ ਉੱਧਰ ਦੇਖੀਏ ਸ਼ਰੀਫ ਫੈਮਿਲੀ, ਇੱਕ ਕੇਸ ਆਉਂਦਾ ਪੈਨਮਾ, ਤੁਹਾਨੂੰ ਜੇਕਰ ਯਾਦ ਹੋਵੇ ਤਾਂ ਇੱਕ ਪੈਨਮਾ ਜਿਹੜੀ ਆ ਫਾਈਲਸ ਆਈਆਂ ਸੀਗੀਆਂ ਜਾਂ ਪੈਨਮਾ ਲੀਕਸ ਆਈਆਂ ਸੀਗੀਆਂ, ਵੱਡੀ ਇੱਕ ਪੱਤਰਕਾਰਾਂ ਦੀ ਇੱਕ ਜਿਹੜੀ ਆਰਗੇਨਾਈਜੇਸ਼ਨ ਆ ਉਹਨਾਂ ਨੇ ਇਹ ਜਿਹੜਾ ਲੀਕ ਫਾਈਲਾਂ ਕੱਢ ਕੇ ਤੇ ਇਹਦੇ ਤੇ ਉਹਨਾਂ ਨੇ ਪ੍ਰੈਸ ਦੇ ਵਿੱਚ ਜਿਹੜਾ ਦੱਸਿਆ ਸਾਰਾ ਕੁਝ। ਤੇ ਇਹਦੇ ਵਿੱਚ ਆਪਣੇ ਇੰਡੀਆ ਦੇ ਵਿੱਚੋਂ ਵੀ ਕਈ ਪਰਿਵਾਰ ਸੀਗੇ, ਪਾਕਿਸਤਾਨ ਦੇ ਵਿੱਚੋਂ ਸ਼ਰੀਫ ਫੈਮਿਲੀ ਦਾ ਨਾਮ ਆ ਗਿਆ ਇਹਦੇ ਵਿੱਚ। ਕੁਝ ਕੁ ਜਿਹੜੇ ਉਹਨਾਂ ਦੇ ਫਲੈਟ ਸੀਗੇ ਜੋ ਕਿ ਇੱਥੇ ਲੰਡਨ ਦੇ ਵਿੱਚ ਆ, ਇਹਨਾਂ ਦਾ ਸੀਗਾ ਕਿ ਇਹ ਆਫਸ਼ੋਰ ਕੰਪਨੀਜ਼ ਦੇ ਜ਼ਰੀਏ ਇਹ ਖਰੀਦੇ ਗਏ ਨੇ। ਤੇ ਇਹਨਾਂ ਨੂੰ ਜਿਹੜਾ ਪਾਕਿਸਤਾਨ ਦੇ ਮੁਖਾਲਫ ਸਿਆਸਤਦਾਨ ਸੀ ਨਵਾਜ਼ ਸ਼ਰੀਫ ਸਾਹਿਬ ਦੇ, ਖਾਨ ਸਾਹਿਬ ਜਾਂ ਬਾਕੀ ਜਿੰਨੇ ਵੀ ਪੀਪਲਸ ਪਾਰਟੀ ਵਾਲੇ, ਉਹਨਾਂ ਨੂੰ ਪੁੱਛ ਰਹੇ ਸੀਗੇ ਕਿ ਤੁਸੀਂ ਇਹ ਦੱਸੋ ਕਿ ਇਹ ਜਿਹੜੇ ਤੁਹਾਡੇ ਜਿਹੜੇ ਫਲੈਟ ਆ ਲੰਡਨ ਵਾਲੇ, ਵੀ ਤੁਸੀਂ ਕਿਹੜੇ ਪੈਸੇ ਨਾਲ ਖਰੀਦੇ ਆ, ਇਹਦੀ ਮਨੀ ਟ੍ਰੇਲ ਦਿਓ ਸਾਨੂੰ। ਸੋ ਉਹ ਜਿਹੜਾ ਪੈਨਮਾ ਦੇ ਵਿੱਚ ਕਿਉਂਕਿ ਸਾਹਮਣੇ ਆ ਗਿਆ ਸੀਗਾ, ਇਹਨਾਂ ਨੂੰ ਐਕਸੈਪਟ ਕਰਨੇ ਪਏ ਕਿ ਹਾਂ ਇਹ ਫਲੈਟ ਜਿਹੜੇ ਸਾਡੇ ਆ, ਪਰ ਉਹਦੀ ਮਨੀ ਟ੍ਰੇਲ ਇਹ ਜਿਹੜੀ ਆ ਸਾਬਤ ਨਹੀਂ ਸੀ ਕਰ ਪਾ ਰਹੇ। ਤੇ ਇਹਦੇ ਨਾਲ ਨਾਲ ਕੀ ਹੋ ਰਿਹਾ ਸੀ ਕਿ ਜਿਹੜਾ ਬਿਆਨ ਇਹਨਾਂ ਨੇ, ਇਹ ਕੋਈ ਨਵੀਂ ਨਹੀਂ ਉੱਥੇ ਗੱਲ ਆਈ, ਇਹਨਾਂ ਦੇ ਫਲੈਟਾਂ ਦੀ ਗੱਲ 92 93 ਦੀ ਚੱਲਦੀ ਆ। ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਦਾ ਹੋਰ ਬਿਆਨ, ਉਹਨਾਂ ਦੇ ਭਰਾ ਦਾ ਹੋਰ, ਛੋਟੇ ਦਾ ਹੋਰ, ਵੱਡੇ ਦਾ ਹੋਰ, ਤੇ ਵੇਲੇ ਦੇ ਪ੍ਰਧਾਨ ਮੰਤਰੀ ਪਾਕਿਸਤਾਨ ਦੇ ਨਵਾਜ਼ ਸ਼ਰੀਫ ਸਾਹਿਬ, ਉਹਨਾਂ ਦਾ ਬਿਆਨ ਡਿਫਰੈਂਟ ਬਾਕੀਆਂ ਦੇ ਨਾਲੋਂ। ਅੱਛਾ, ਨਵਾਜ਼ ਸ਼ਰੀਫ ਸਾਹਿਬ ਦੀ ਸੁਣ ਲਓ। ਨਵਾਜ਼ ਸ਼ਰੀਫ ਸਾਹਿਬ ਨੇ ਪਾਕਿਸਤਾਨ ਦੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਜਿਹੜਾ ਇਹ ਵਿਰੋਧੀ ਸਾਡੇ ਬਹੁਤ ਰੌਲਾ ਪਾਉਂਦੇ ਨੇ ਨਾ, ਜਿਹੜੀਆਂ ਮੇਰੀਆਂ ਮੁਖਾਲਫ ਧਿਰਾਂ ਇਹ ਕਹਿੰਦੀਆਂ ਨੇ ਕਿ ਇਹਦੇ ਤੋਂ ਆਪਣੀ ਮਨੀ ਟ੍ਰੇਲ ਨਹੀਂ ਦੇ ਹੋ ਰਹੀ, ਵੀ ਇਹਦੇ ਤੋਂ ਦੱਸ ਨਹੀਂ ਪਾ ਹੋ ਰਿਹਾ, ਕਿਉਂਕਿ ਇੱਕ ਹੁੰਦਾ ਨਾ ਵੀ ਜਿਹੜਾ ਵੀ ਜਿਹੜੀ ਪੋਲੀਟੀਕਲ ਫੈਮਿਲੀ ਹੁੰਦੀ ਆ ਨਾ, ਆਪਣੇ ਤਾਂ ਅਕਸਰ ਇਹ ਕਿਹਾ ਜਾਂਦਾ, ਸਾਰੀ ਦੁਨੀਆ ਦੇ ਵਿੱਚ ਹੀ ਆ ਵੈਸੇ ਤਾਂ, ਜਿਹੜੀਆਂ ਜਿਹੜੀਆਂ ਡੈਮੋਕ੍ਰੈਟਿਕ ਕੰਟਰੀਜ਼ ਨੇ, ਕਿ ਆਪਣੇ ਪੰਜਾਬ ਦੇ ਵਿੱਚ ਵੀ ਆ, ਅਕਸਰ ਹਾਸੇ ਨਾਲ ਇਹ ਕਿਹਾ ਜਾਂਦਾ ਨਾ ਵੀ ਜੇਕਰ ਤੁਹਾਨੂੰ ਆਪਣੇ ਦਾਦੇ ਪੜਦਾਦਿਆਂ ਦੀ ਹਿਸਟਰੀ ਨਾ ਪਤਾ ਹੋਵੇ ਤਾਂ ਤੁਸੀਂ ਚੋਣਾਂ 'ਚ ਖੜ੍ਹ ਜਾਓ, ਵਿਰੋਧੀ ਕੱਢ ਲਿਆਉਂਦੇ ਨੇ। ਸੋ ਇਸੇ ਤਰੀਕੇ ਨਾਲ ਵਿਰੋਧੀਆਂ ਦਾ ਕੰਮ ਹੁੰਦਾ, ਉਹਨਾਂ ਨੇ ਤਾਂ ਕੱਢਣਾ ਹੀ ਆ, ਤੇ ਉਹਨਾਂ ਨੂੰ ਹੁੰਦਾ ਵੀ ਤੁਸੀਂ ਦੱਸੋ ਭਾਈ ਇਹ ਧਨ ਦੌਲਤ ਤੁਹਾਡੇ ਕੋਲ ਕਿੱਥੋਂ ਆਈ। ਸ਼ਰੀਫ ਫੈਮਿਲੀ ਨੂੰ ਪੁੱਛਿਆ ਜਾ ਰਿਹਾ ਸੀ ਵੀ ਲੰਡਨ ਦੀਆਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ, ਸਰ ਦੱਸੋ ਕਿੱਥੋਂ ਆਈਆਂ ਇਹ ਦੌਲਤ ਤੁਹਾਡੇ ਕੋਲ ਕਿੱਥੋਂ ਆਈ। ਤੇ ਨਵਾਜ਼ ਸ਼ਰੀਫ ਸਾਹਿਬ ਨੇ ਪਾਕਿਸਤਾਨ ਦੀ ਜਿਹੜੀ ਆ ਪਾਰਲੀਮੈਂਟ ਹੈ ਉਹਦੇ ਵਿੱਚ ਕਿਹਾ, ਜਦੋਂ ਪ੍ਰਧਾਨ ਮੰਤਰੀ ਸੀ ਉਹ, ਕਿ ਜਨਾਬ ਸਪੀਕਰ, ਬਹੁਤ ਮਸ਼ਹੂਰ ਹੋਇਆ ਸੀ ਉਹਨਾਂ ਦਾ ਇਹ ਡਾਇਲੌਗ, ਜਨਾਬ ਸਪੀਕਰ ਜੇ ਹੈ ਉਹ ਜ਼ਰਾਏ, ਕਿ ਜਿਨ੍ਹਾਂ ਦੇ ਬਾਬਤ ਇਹ ਗੱਲ ਕਰ ਰਹੇ ਨੇ, ਆਹ ਮੇਰੇ ਕੋਲ ਉਹ ਸਬੂਤ ਨੇ। ਤੇ ਜਦੋਂ ਉਹੀ ਸਬੂਤਾਂ ਦੀ ਗੱਲ ਮੁੜ ਕੇ ਅਦਾਲਤਾਂ ਦੇ ਵਿੱਚ ਚੱਲੀ ਤਾਂ ਇਹਨਾਂ ਦੀ ਟੀਮ ਨੇ ਅਦਾਲਤ ਦੇ ਵਿੱਚ ਕਿਹਾ ਜੀ ਉਹ ਤਾਂ ਇੱਕ ਜਿਹੜੀ ਸਿਆਸੀ ਸਪੀਚ ਸੀਗੀ। ਸੋ ਲੋਕਾਂ ਨੂੰ ਲੱਗਦਾ ਕਿ ਯਾਰ ਤੁਸੀਂ ਸਾਨੂੰ ਕੀ ਬੇਵਕੂਫ ਸਮਝਦੇ ਹੋ। On camera, on record Maryam Nawaz Sharif Sahiba ਦਾ ਜਿਹੜਾ ਡਿਫਰੈਂਟ ਬਿਆਨ ਹੈ ਆਪਣੇ ਭਰਾ ਦੇ ਨਾਲੋਂ। ਭਰਾ ਕਹਿੰਦਾ ਅਸੀਂ ਪ੍ਰਾਪਰਟੀ ਪਹਿਲਾਂ ਖਰੀਦੀ ਸੀ, ਦੂਜਾ ਭਰਾ ਕਹਿੰਦਾ ਨਹੀਂ ਨਹੀਂ ਅਸੀਂ ਬਾਅਦ 'ਚ ਖਰੀਦੀ ਸੀ, ਪਿਤਾ ਜੀ ਦਾ ਹੋਰ ਬਿਆਨ ਆ, ਭੈਣ ਦਾ ਹੋਰ ਬਿਆਨ ਆ, ਸਾਰਾ ਕੁਝ ਔਨ ਕੈਮਰਾ ਤੇ ਔਨ ਰੈਕੋਰਡ। ਤੇ ਆਬਵੀਅਸਲੀ ਲੋਕਾਂ ਨੂੰ ਲੱਗਦਾ ਕਿ ਤਾਂ ਸਾਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿੱਦਾਂ ਇੱਧਰ ਅਕਾਲੀ ਦਲ ਵਾਲੇ ਕਰਦੇ ਆ। ਅਖੇ ਜੀ ਬੀਜੇਪੀ ਵਾਲੇ ਜਿਹੜਾ ਇਹ ਸੁਧਾਰ ਲਹਿਰ ਵਾਲਿਆਂ ਦੇ ਪਿੱਛੇ ਨੇ, ਜਾਂ ਜੀ ਬੀਜੇਪੀ ਸਾਡੇ ਖਿਲਾਫ ਸਾਜ਼ਿਸ਼ ਕਰ ਰਹੀ ਆ। ਹੁਣ ਲੋਕੀ ਕਹਿੰਦੇ ਕਿ ਤੁਸੀਂ ਇਕੱਠਿਆਂ ਨੇ ਚੋਣਾਂ ਲੜੀਆਂ, ਸਾਰਿਆਂ ਨੂੰ ਇਸ ਗੱਲ ਦਾ ਪਤਾ ਕਿ ਜੇਕਰ ਕਿਸਾਨ ਅੰਦੋਲਨ ਉਸ ਲੈਵਲ ਤੱਕ ਨਾ ਜਾਂਦਾ ਤੁਸੀਂ ਕੋਈ ਸਾਥ ਨਹੀਂ ਸੀ ਛੱਡਣਾ ਉਹਨਾਂ ਦਾ। ਉਦੋਂ ਕਹਿੰਦੇ ਸੀ ਨਾ ਸਰਦਾਰ sukhbir singh badal, ਜਦੋਂ ਮੈਂ ਬੰਬ ਮਾਰਿਆ ਅਸਤੀਫੇ ਵਾਲਾ, ਫਿਰ ਹਰਸਿਮਰਤ ਕੌਰ ਬਾਦਲ ਨੇ ਵੀ ਬੰਬ ਮਾਰਿਆ ਅਸਤੀਫੇ ਵਾਲਾ ਵੀ ਅਸੀਂ ਛੱਡਤਾ ਅਕਾਲੀ ਦਲ ਭਾਜਪਾ ਦਾ ਸਾਥ। ਤੇ ਉਦੋਂ 2 ਸੀਟਾਂ ਸੀ ਸਰ ਤੁਹਾਡੇ ਕੋਲ, ਉਹਨਾਂ ਦਾ ਕੋਈ ਫਰਕ ਨਹੀਂ ਸੀ ਪੈਣਾ ਉਹਨਾਂ ਨੂੰ। ਤੇ ਖੈਰ ਫਰਕ ਤਾਂ ਅੱਜ ਵੀ ਨਹੀਂ ਪੈਂਦਾ ਉਹਨਾਂ ਨੂੰ। ਪੰਜਾਬ ਦੇ ਵਿੱਚ ਉਹ ਕੋਸ਼ਿਸ਼ ਉਹਨਾਂ ਦੀ ਇਹ ਹੈ ਕਿ ਅਸੀਂ ਇਕੱਠੇ ਹੋ ਕੇ ਸਰਕਾਰ ਬਣਾ ਲਈਏ। ਨਾਲੇ ਹੁਣ ਬੀਜੇਪੀ ਨੂੰ ਵੀ ਇਹ ਲੱਗਦਾ ਕਿ ਭਾਈ ਥੋੜ੍ਹਾ ਹੇਠਾਂ ਗਏ ਹੋਏ ਨੇ ਕਿ ਵੱਡੇ ਭਰਾ ਵਾਲੀ ਭੂਮਿਕਾ ਦੇ ਵਿੱਚ ਤਾਂ ਬੀਜੇਪੀ ਨੇ ਨਹੀਂ ਆਉਣਾ। ਤੇ ਮੈਨੂੰ ਲੱਗਦਾ ਸ਼ਾਇਦ ਉਹ ਚਾਹੁਣਗੇ ਵੀ ਨਹੀਂ ਅਨਲੈਸ ਕੋਈ ਬਹੁਤ ਜ਼ਿਆਦਾ ਡਿਫਰੈਂਟ ਤਰੀਕੇ ਦੀ ਸਿਚੁਏਸ਼ਨ ਬਣ ਜਾਂਦੀ ਹੈ, ਅਦਰਵਾਈਜ਼ ਉਹ ਵੀ ਚਾਹੁਣਗੇ ਕਿ ਠੀਕ ਆ ਅਕਾਲੀ ਦਲ ਨੂੰ ਨਾਲ ਰਲਾ ਕੇ ਹੀ ਅਸੀਂ ਸਰਕਾਰ ਚਲਾ ਲਈਏ, ਬਰਾਬਰੀ ਦਾ ਕੰਮ ਕਰ ਲਓ, ਚਲੋ ਵੱਡਾ ਛੋਟਾ ਨਾ ਰੱਖੋ, ਵੀ ਬਰਾਬਰ ਦੇ ਭਰਾ ਕਰ ਲਓ, ਟਵਿੰਸ ਬ੍ਰਦਰ ਕਰ ਲਓ, ਵੀ ਇੱਕੋ ਉਮਰ ਦੇ ਹੀ ਆ। ਸੋ ਇਸ ਕਰਕੇ ਹੁਣ ਜਿਹੜਾ ਜਦੋਂ ਇਹ ਵਾਰ-ਵਾਰ ਇਹ ਕਹਿੰਦੇ ਨੇ ਕਿ ਬੀਜੇਪੀ ਸਾਡੇ ਖਿਲਾਫ ਜਾਂ ਏਜੰਸੀਆਂ ਸਾਡੇ ਖਿਲਾਫ ਸਾਜ਼ਿਸ਼ ਕਰ ਰਹੀਆਂ ਨੇ, ਤੇ ਲੋਕਾਂ ਨੂੰ ਲੱਗਦਾ ਵੀ ਤੁਸੀਂ ਕਾਹਤੇ ਝੂਠ ਬੋਲਦੇ ਹੋ, ਤੁਸੀਂ 10 ਸਾਲ ਉਦੋਂ ਸਰਕਾਰ ਚਲਾਈ ਆ, ਉਦੋਂ ਤੁਸੀਂ ਕਿੱਦਾਂ ਕਹਿ ਸਕਦੇ ਕੋਈ ਏਜੰਸੀਆਂ ਸਾਡੇ ਖਿਲਾਫ ਸਾਜ਼ਿਸ਼ ਕਰਦੀਆਂ, ਵੀ ਉਦੋਂ ਜਿਹੜਾ ਵੀ ਡੇਰਾ ਮੁਖੀ ਦੇ ਮਾਫੀ ਦੇਣ ਦੇ ਲਈ ਜਾਂ ਡੇਰੇ ਜਾਣ ਦੇ ਲਈ ਅਕਾਲੀ ਲੀਡਰਾਂ ਨੂੰ ਕਿਹੜੀ ਏਜੰਸੀ ਨੇ ਕਿਹਾ ਸੀ ਕਿ ਤੁਸੀਂ ਉੱਥੇ ਜਾਓ? ਤੇ ਇਹਦੇ ਲਈ ਤਾਂ ਤੁਸੀਂ ਇਹੀ ਕਰ ਸਕਦੇ ਹੋ ਨਾ ਕਿ ਤੁਸੀਂ ਹੱਥ ਜੋੜ ਕੇ ਜਿਹੜਾ ਇਹ ਕਹਿ ਸਕਦੇ ਹੋ ਕਿ ਸਾਡੇ ਤੋਂ ਗੁਨਾਹ ਹੋ ਗਿਆ ਜਾਂ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਇਹਦੇ ਲਈ ਮੁਆਫ ਕਰ ਦਿੱਤਾ ਜਾਵੇ। ਤੇ ਇੱਦਾਂ ਐਟ the moment ਤਾਂ ਜਿਹੜਾ ਨਹੀਂ ਕਰਦੇ ਨਜ਼ਰ ਆਉਂਦੇ ਅਕਾਲੀ ਦਲ ਜਿਹੜਾ ਬਾਦਲ ਧਿਰ ਆ। ਈਵਨ ਜਿਹੜੇ ਹੁਣ ਅਕਾਲੀ ਦਲ ਸੁਧਾਰ ਲਹਿਰ ਵਾਲੇ ਆ, ਜੇਕਰ ਉਹ ਇਹਨਾਂ ਦੇ ਨਾਲ ਰਲਦੇ ਨੇ ਜਾ ਕੇ, ਤੇ ਉਹ ਇਹਨਾਂ ਸਾਰੀਆਂ ਚੀਜ਼ਾਂ ਤੇ ਕਿਸ ਤਰੀਕੇ ਦਾ ਪੁਆਇੰਟ ਆਫ View ਉਹਨਾਂ ਦਾ ਕੀ ਰਹੇਗਾ, ਕਿਉਂਕਿ ਉਹ ਤਾਂ ਮੰਨ ਚੁੱਕੇ ਨੇ ਨਾ ਕਿ ਸਾਡੀਆਂ ਗਲਤੀਆਂ ਨੇ ਇਹ। ਤੇ ਇਹ ਹੁਣ ਸਾਰਾ ਕੁਝ ਇਸ ਵੇਲੇ ਹੈਗਾ ਸਿੰਘ ਸਾਹਿਬਾਨਾਂ ਦੇ ਹੱਥ ਦੇ ਵਿੱਚ ਕਿ ਉਹਨਾਂ ਨੇ ਇਹਨਾਂ ਨੂੰ ਸਜ਼ਾ ਕਿਹੜੀ ਲਾਉਣੀ ਆ, ਪੋਲੀਟੀਕਲ, ਧਾਰਮਿਕ ਕਿਹੜੀ। ਹਾਂ, ਇਹ ਵੀ ਕਈਆਂ ਦਾ ਕਹਿਣਾ ਕਿ ਕਿਉਂਕਿ ਹੁਣ ਇਹ ਪੋਲੀਟੀਕਲ ਪੋਜੀਸ਼ਨ ਤੇ ਨਹੀਂ ਰਹੇ ਸਰਦਾਰ sukhbir singh badal, ਸੋ ਇਹ ਵੀ ਹੋ ਸਕਦੀ ਇੱਕ ਜਿਹੜੀ ਰਣਨੀਤੀ ਕਿ ਫਿਰ ਸਿੰਘ ਸਾਹਿਬ ਜਿਹੜੇ ਆ ਉਹ ਪੋਲੀਟੀਕਲ ਸਜ਼ਾ ਕਿੱਦਾਂ ਲਾ ਸਕਦੇ ਨੇ ਜਦ ਇਹ ਹੁਣ ਪ੍ਰਧਾਨ ਹੀ ਨਹੀਂ ਹੈਗੇ। ਜਾਂ ਇਹ ਵੀ ਹੋ ਸਕਦਾ ਕੁਝ ਸਮੇਂ ਦੇ ਲਈ ਕਿਸੇ ਹੋਰ ਨੂੰ ਪ੍ਰਧਾਨ ਬਣਾ ਵੀ ਦਿੱਤਾ ਜਾਊਗਾ ਕੁਝ ਸਮਾਂ ਜਿਹੜਾ। ਅੱਛਾ, ਇਹ ਵੈਸੇ ਪਤਾ ਨਹੀਂ, ਇਹ ਤਾਂ ਮੈਂ ਅੱਗੇ ਵੀ ਇੱਕ ਵਾਰ ਕਿਹਾ ਸੀ ਕਿ ਜਿੱਦਾਂ ਹੁਣ ਵੀ ਜੇਕਰ ਕਿਸੇ ਹੋਰ ਨੂੰ ਪ੍ਰਧਾਨ ਇਹ ਬਣਾ ਵੀ ਦੇਣ ਤਾਂ ਤਾਂ ਵੀ ਜਿੱਦਾਂ ਇਹਨਾਂ ਦਾ ਤਾਮ ਝਾਮ ਆ ਅਕਾਲੀ ਦਲ ਦੇ ਵਿੱਚ, ਤਾਂ ਅਸਲੀ ਪ੍ਰਧਾਨਗੀ ਤਾਂ ਇਹਨਾਂ ਦੇ ਕੋਲ ਹੀ ਰਹਿਣੀ ਆ, ਪਰ ਇਹ ਨਾਮ ਨਿਹਾਦ ਪ੍ਰਧਾਨ ਲਾਉਣ ਨੂੰ ਵੀ ਤਿਆਰ ਨਹੀਂ ਕਿਸੇ ਨੂੰ। ਸੋ ਇਹ ਉੱਥੇ ਵੀ ਜਿਹੜਾ ਫਿਰ ਲੋਕਾਂ ਨੇ ਮੁਸਲਿਮ ਲੀਗ ਨੂੰ ਨਕਾਰਤਾ, ਪਰ ਫਿਰ ਸਟਿਲ ਉਹਨਾਂ ਨੂੰ ਉੱਥੇ ਜਿਹੜੀ ਆ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਸੀਗੀ, ਉਹਨਾਂ ਨੇ ਸਟਿਲ ਉਹਨਾਂ ਨੇ ਇੱਕ ਬਿਆਨੀਆ ਖੜਾ ਕੀਤਾ ਕਿ ਸਾਡੇ ਖਿਲਾਫ ਐਸਟੈਬਲਿਸ਼ਮੈਂਟ ਨੇ ਸਾਜ਼ਿਸ਼ ਕੀਤੀ ਆ। ਹੁਣ ਕਿਉਂਕਿ ਪਾਕਿਸਤਾਨ ਦਾ ਇਹ ਇਨਵਾਇਰਮੈਂਟ ਜਿਹੜਾ ਜਮਹੂਰੀ ਇਨਵਾਇਰਮੈਂਟ ਹੈ, ਉਹ ਸਾਡੇ ਨਾਲੋਂ, ਇੰਡੀਆ ਦੇ ਨਾਲੋਂ ਵੱਖਰਾ ਆ। ਈਵਨ ਦੋ ਇੰਡੀਆ ਦੀ ਜਿਹੜੀ ਐਸਟੈਬਲਿਸ਼ਮੈਂਟ ਹੈ ਉਹਦਾ ਬੜਾ ਵੱਡਾ ਦੌਰ ਦੌਰਾ ਪੰਜਾਬ ਦੇ ਵਿੱਚ, ਉਹਨਾਂ ਦਾ ਜਿਹੜਾ ਜਿਸ ਤਰੀਕੇ ਨਾਲ ਉਹਨਾਂ ਦੀ ਰਿਟ ਚੱਲਦੀ ਆ ਪੰਜਾਬ ਦੇ ਵਿੱਚ, ਇਹ ਸਾਨੂੰ ਸਾਰਿਆਂ ਨੂੰ ਪਤਾ ਜਿਹੜੀ ਭਾਰਤੀ ਐਸਟੈਬਲਿਸ਼ਮੈਂਟ ਆ। ਪਰ ਜਿਹੜੀ ਪਾਕਿਸਤਾਨ ਦੀ ਐਸਟੈਬਲਿਸ਼ਮੈਂਟ, ਮਿਲਟਰੀ ਐਸਟੈਬਲਿਸ਼ਮੈਂਟ ਹੈ ਉਹਨਾਂ ਦੀ, ਉਹ ਇੱਕ ਹੋਰ ਤਰੀਕੇ ਦੀ ਆ। And Pakistan as a country, ਅਸੀਂ ਪੰਜਾਬ ਜਿੱਥੇ ਸਟੇਟ ਆ, ਸੋ ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਨਹੀਂ ਵੀ ਮਿਲਦੀਆਂ। ਸੋ ਉੱਥੇ ਕਿਉਂਕਿ ਐਸਟੈਬਲਿਸ਼ਮੈਂਟ 3 ਵਾਰ ਮਾਰਸ਼ਲ ਲਾਅ ਲੱਗ ਚੁੱਕਾ ਤੇ ਐਸਟੈਬਲਿਸ਼ਮੈਂਟ ਡੈਫੀਨਿਟਲੀ ਉੱਥੇ ਕਰਦੀ ਵੀ ਆ ਵੀ ਜਿਹੜੀ ਮੁਦਾਖਲਤ ਕਰਦੀ ਆ ਸਿਆਸੀ ਕੰਮਾਂ ਦੇ ਵਿੱਚ, ਤੇ ਲੋਕਾਂ ਨੂੰ ਲੱਗਾ ਕਿ ਠੀਕ ਹੈ ਨਵਾਜ਼ ਸ਼ਰੀਫ ਸਾਹਿਬ ਜਿਹੜਾ ਉਹ ਇਹ ਗੱਲ ਤਾਂ ਉਹਨਾਂ ਦੀ ਸਹੀ ਲੋਕਾਂ ਨੇ ਮੰਨੀ ਵੀ ਹਾਂ ਜਿਹੜੀ ਆ ਵੀ ਇਹਨਾਂ ਦੇ ਖਿਲਾਫ ਐਸਟੈਬਲਿਸ਼ਮੈਂਟ ਹੋਈ ਓ ਆ। ਤੇ ਇਹ ਵੀ ਨਜ਼ਰ ਆਇਆ ਕਿ ਕਿਉਂਕਿ ਇਹ ਬੜੀ ਟੈਕਨੀਕਲ ਜਿਹੀ ਗੱਲ ਸੀਗੀ ਜਿਹੜੀ ਆਹ ਨਵਾਜ਼ ਸ਼ਰੀਫ ਸਾਹਿਬ ਦੀ, ਮੈਂ ਪਹਿਲਾਂ ਇਹਨਾਂ ਦੇ ਕੋਰਟ ਕੇਸ ਦੀ ਕੀਤੀ ਆ ਨਾ, ਜਿਹੜਾ ਜਿਹ 'ਚ ਇਹਨਾਂ ਨੂੰ ਨਾ ਅਹਿਲ ਕੀਤਾ ਗਿਆ ਸੀਗਾ, ਉਹਦੇ ਵਿੱਚ ਨਾ ਅਹਿਲ ਇਹਨਾਂ ਨੂੰ ਐਵੇਂ ਬੇਕਾਰ ਜਿਹੀ ਗੱਲ ਤੋਂ ਕਰ ਦਿੱਤਾ ਗਿਆ, ਕਿਉਂਕਿ ਜੇਕਰ ਅਸਲੀ ਕੇਸ ਚੱਲਦਾ ਉਹ 'ਚ ਇਹਨਾਂ ਨੂੰ ਸਜ਼ਾ ਤਾਂ ਹੋ ਸਕਦੀ ਸੀ, ਪਰ ਉਹ ਲੰਬਾ ਪ੍ਰੋਸੈਸ ਸੀਗਾ ਤੇ ਟੈਕਨੀਕੈਲਿਟੀਜ਼ ਹੁੰਦੀਆਂ, ਵਕੀਲ ਤੁਹਾਨੂੰ ਪਤਾ ਕੋਈ ਨਾ ਕੋਈ ਜਿਹੜੀ ਚੋਰ ਮੋਰੀ ਲੱਭ ਲੈਂਦੇ ਹੁੰਦੇ ਆ। ਪਰ ਕਿਉਂਕਿ ਉੱਧਰੋਂ ਵੱਡੇ ਘਰ ਦਾ ਰਾਵਲਪਿੰਡੀ ਤੋਂ ਹੁਕਮ ਸੀ ਕਿ ਨਹੀਂ ਨਵਾਜ਼ ਸ਼ਰੀਫ ਸਾਹਿਬ ਨੂੰ ਤਾਂ ਘਰੇ ਤੋਰਨਾ ਹੀ ਤੋਰਨਾ, ਤੇ ਉਹ ਜੱਜ ਸਾਹਿਬਾਨਾਂ ਨੇ ਕੋਈ ਹਲਕਾ ਜਿਹੀ ਕੋਈ ਗੱਲ ਕੱਢ ਕੇ ਤਾਂ ਉਹਨਾਂ ਨੂੰ ਘਰੇ ਕਹਿ ਤਾ ਜੀ ਇਹ ਤਾਂ ਨਾ ਅਹਿਲ ਹੋ ਗਿਆ ਇਸ ਪ੍ਰਧਾਨ ਮੰਤਰੀ ਦੇ ਅਹੁਦੇ ਦੇ ਲਈ।
ਤੇ ਚਲੋ ਲੋਕਾਂ ਦੇ ਵਿੱਚ ਫਿਰ ਉਦੋਂ ਇਹ, ਹਾਲਾਂਕਿ ਲੋਕਾਂ ਨੂੰ ਇਹ ਤਾਂ ਲੱਗਾ ਕਿ ਸਾਡੇ ਨਾਲ ਝੂਠ ਬੋਲ ਰਹੇ ਨੇ, ਪਰ ਕਿਤੇ ਨਾ ਕਿਤੇ ਲੱਗਾ ਵੀ ਚਲੋ ਇਹਨਾਂ ਦੇ ਨਾਲ ਧੱਕਾ ਹੋਇਆ ਤੇ ਲੋਕੀ ਇਹਨਾਂ ਦੇ ਨਾਲ ਖੜੇ ਵੀ। ਤੇ ਜਦੋਂ ਇਮਰਾਨ ਖਾਨ ਸਾਹਿਬ ਦੀ ਸਰਕਾਰ ਬਣੀ ਉਦੋਂ ਸਭ ਤੋਂ ਵੱਡੀ ਆਪੋਜੀਸ਼ਨ ਇਹਨਾਂ ਦੀ ਸੀ। ਤੇ ਇਹ ਵੀ ਕਿਹਾ ਜਾਂਦਾ ਕਿ ਜੇਕਰ ਐਸਟੈਬਲਿਸ਼ਮੈਂਟ ਉਦੋਂ ਡਟ ਕੇ ਖਾਨ ਦੇ ਨਾਲ ਨਾ ਖੜਦੀ ਤਾਂ ਉਹਦੀ ਸਰਕਾਰ ਕਦੇ ਨਹੀਂ ਸੀ ਬਣਨੀ, ਜਿਹਨੂੰ ਕਿ ਉਹ ਖੁਦ ਵੀ ਇਮਰਾਨ ਖਾਨ ਸਾਹਿਬ ਮੰਨਦੇ ਨੇ ਕਿ ਮੇਰੀ ਬਹੁਤ ਵੱਡੀ ਗਲਤੀ ਸੀ, ਮੈਨੂੰ ਸਰਕਾਰ ਨਹੀਂ ਸੀ ਲੈਣੀ ਚਾਹੀਦੀ। ਪਰ ਉਦੋਂ ਨਵਾਜ਼ ਸ਼ਰੀਫ ਸਾਹਿਬ ਦਾ ਲੋਕਾਂ ਨੇ ਸਾਥ ਦਿੱਤਾ ਤੇ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਨੇ ਇੱਕ ਬਹੁਤ ਤਗੜਾ ਬਿਆਨੀਆ ਬਣਾਇਆ, ਨੈਰੇਟਿਵ ਬਣਾਇਆ ਕਿ ਜਿਹੜੀ ਪਾਕਿਸਤਾਨ ਦੀ ਮਿਲਟਰੀ ਆ, ਐਸਟੈਬਲਿਸ਼ਮੈਂਟ, ਉਹ ਸਾਡੇ ਖਿਲਾਫ ਆ। ਇੱਥੇ ਤੱਕ ਕਿ ਜਦੋਂ ਇਹ ਆਪੋਜੀਸ਼ਨ ਦੇ ਵਿੱਚ ਸੀਗੇ, ਇਹਨਾਂ ਦੇ ਜਦੋਂ ਬੜੀਆਂ ਸਖਤੀਆਂ ਸੀਗੀਆਂ, ਨਵਾਜ਼ ਸ਼ਰੀਫ ਸਾਹਿਬ ਮੁਲਕ ਤੋਂ ਬਾਹਰ ਸੀ, ਇਹਨਾਂ ਦਾ ਬਾਕੀ ਸਾਰਾ ਲੀਡਰਸ਼ਿਪ ਜੇਲ੍ਹ 'ਚ ਸੀ, ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਦੇ ਉੱਤੇ ਆਪਣੇ ਕਈ ਕੇਸ ਚੱਲਦੇ ਸੀਗੇ। ਇਹਨਾਂ ਨੇ ਉਹ ਵੀ ਇਹਨਾਂ ਦਾ ਡਾਇਲੋਗ ਬੜਾ ਮਸ਼ਹੂਰ ਹੈ ਪਾਕਿਸਤਾਨ ਦੇ ਵਿੱਚ। ਉੱਥੇ ਇਹਨਾਂ ਨੂੰ ਪੁੱਛਿਆ ਗਿਆ ਵੀ ਸਿਆਸਤ, ਇਹਨਾਂ ਨੇ ਕਿਹਾ ਕਿ ਦੇਖੋ ਮੈਨੂੰ ਪਤਾ ਕਿ ਜਿਹੜੀ ਆ ਬੂਟ ਪਾਲਿਸ਼ ਕਰਨ ਵਾਲੀ ਸਿਆਸਤ ਨਾ, ਉਹ ਮੈਨੂੰ ਪਤਾ ਕਿੱਦਾਂ ਕੀਤੀ ਜਾਂਦੀ ਆ, ਪਰ ਮੈਂ ਉਹ ਕਦੇ ਨਹੀਂ ਕਰਨੀ। ਹੁਣ ਉੱਥੇ ਬੂਟ ਪਾਲਿਸ਼ ਵਾਲੀ ਸਿਆਸਤ ਮੋਸਟਲੀ ਕਿਹਾ ਜਾਂਦਾ ਜੀ ਕਿ ਜਿਹੜਾ ਮਿਲਟਰੀ ਦੀ ਜਿਹੜਾ ਪਾਲਿਸ਼ ਜ਼ਿਆਦਾ ਮਾਰਦਾ ਵੀ ਉਹਨਾਂ ਦੇ ਹਿਸਾਬ ਦੇ ਨਾਲ ਚੱਲਦਾ। ਤੇ ਉਸ ਤੋਂ ਬਾਅਦ ਲੋਕਾਂ ਨੇ ਇਹਨਾਂ ਦੇ ਹੱਕ ਦੇ ਵਿੱਚ ਹਰੇਕ ਬਾਈ ਇਲੈਕਸ਼ਨ ਇਹ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਜਿੱਤ ਰਹੀ ਸੀਗੀ ਇਹਨਾਂ ਦੀ ਪਾਰਟੀ, ਪਰ ਉਸ ਤੋਂ ਬਾਅਦ ਇਹਨਾਂ ਨੇ ਆਪਣਾ ਨੈਰੇਟਿਵ ਚੇਂਜ ਕੀਤਾ, ਇਹਨਾਂ ਨੇ ਮਿਲਟਰੀ ਐਸਟੈਬਲਿਸ਼ਮੈਂਟ ਦੇ ਨਾਲ ਹੱਥ ਮਿਲਾਇਆ, ਇਮਰਾਨ ਖਾਨ ਸਾਹਿਬ ਦੀ ਸਰਕਾਰ ਜਾਂਦੀ ਰਹੀ, ਖਾਨ ਸਾਹਿਬ ਜਿਹੜਾ ਜੇਲ੍ਹ ਦੇ ਵਿੱਚ ਚਲੇ ਗਏ ਤੇ ਇਹ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਬਣ ਗਏ। ਤੇ ਇਸ ਸਮੇਂ ਹਾਲਾਂਕਿ ਉੱਥੇ ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਡੇ ਇੰਡੀਆ ਦੇ ਨਾਲੋਂ ਜਮਹੂਰੀਅਤ ਉੱਥੇ ਤਾਂ ਵੈਸੇ ਪੂਰੀ ਦੁਨੀਆ ਦੇ ਨਾਲੋਂ ਹੀ ਵੱਖਰੀ ਆ। ਜਿਹੜੀ ਪਾਰਟੀ ਦੇ ਕੋਲ 17-18 ਸੀਟਾਂ ਲੋਕੀ ਦੱਸਦੇ ਨੇ ਉਹਨੂੰ ਮਿਲੀਆਂ ਸੀ, ਉਹਨੂੰ 100 ਸੀਟਾਂ ਦੀਆਂ ਹਿਸਾਬ ਨਾਲ ਦੇ ਕੇ ਤੇ ਉਹਨੂੰ ਜਿਹੜਾ ਸਰਕਾਰ ਦੇ ਦਿੱਤੀ ਗਈ, ਕਿਉਂਕਿ ਫਾਰਮ 45 ਜਿੱਥੇ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ ਉੱਥੇ ਤਾਂ ਲੋਕਾਂ ਨੇ ਜਿੱਥੋਂ ਉਹਨਾਂ ਦੇ ਪੋਲਿੰਗ ਏਜੰਟਾਂ ਨੇ ਵੋਟਾਂ ਗਿਣੀਆਂ, ਜਿੱਥੇ ਵੋਟਾਂ ਗਿਣੀਆਂ ਉੱਥੇ PTI ਜਿੱਤੀ ਆ, ਇਮਰਾਨ ਖਾਨ ਸਾਹਿਬ ਦੇ ਜਿਹੜੇ ਹਮਾਇਤ ਯਾਫਤਾ ਉਮੀਦਵਾਰ ਸੀ ਉਹ ਜਿੱਤੇ ਆ। ਤੇ ਜਦੋਂ ਉੱਪਰ ਜਾ ਕੇ ਜਿਨ੍ਹਾਂ ਨੇ ਰਿਜ਼ਲਟ ਜਾਰੀ ਕਰਨਾ ਸੀ ਉਹਨਾਂ ਨੇ ਕਹਿ ਦਿੱਤਾ ਜੀ ਨਹੀਂ ਨਹੀਂ, ਇਹ ਤਾਂ ਪਾਕਿਸਤਾਨ ਮੁਸਲਿਮ ਲੀਗ ਨੂਨ ਦੇ ਜਿਹੜੇ ਉਮੀਦਵਾਰ ਉਹ ਜਿੱਤੇ ਆ। ਤੇ ਉਹ ਹੁਣ ਉਹ ਵਿਚਾਰੇ ਕੋਰਟਾਂ 'ਚ ਧੱਕੇ ਖਾਈ ਜਾਣ ਡੇ, ਉਹਨਾਂ ਨੇ ਸਾਈਨ ਕਰਨੇ ਸੀ, ਸਾਈਨ ਕਰਕੇ ਉਹਨਾਂ ਨੂੰ ਜਿਤਾ ਦਿੱਤਾ, ਪਰ ਅਦਰਵਾਈਜ਼ ਲੋਕਾਂ ਨੂੰ ਪੂਰਾ ਪਤਾ ਆ। ਬੜੀ ਹਾਸੋਹੀਣੀ ਗੱਲ ਹੋਈ ਹੈ। ਇੱਕ ਤਾਂ ਵੈਸੇ ਲਗਾਤਾਰ ਬਾਹਰਲੇ ਮੁਲਕਾਂ ਦੇ ਵਿੱਚ ਇਹਨਾਂ ਦੇ ਖਿਲਾਫ ਜਿਹੜਾ ਲੋਕੀ ਬਹੁਤ ਸਾਰੇ ਪ੍ਰੋਟੈਸਟ ਕਰ ਰਹੇ ਨੇ। ਕੱਲ੍ਹ ਜਨੇਵਾ ਦੇ ਵਿੱਚ 2 ਕੁ ਦਿਨ ਪਹਿਲਾਂ ਇਹ ਗਏ ਨੇ ਨਵਾਜ਼ ਸ਼ਰੀਫ ਸਾਹਿਬ, ਗਿਣਤੀ ਦੇ 3 ਬੰਦੇ ਜੀ, ਲਿਟਰਲੀ 3 ਬੰਦੇ, ਇੱਕ ਬੰਦਾ ਵੀਡੀਓ ਬਣਾਉਣ ਵਾਲਾ, ਉਹ ਨਵਾਜ਼ ਸ਼ਰੀਫ ਸਾਹਿਬ ਦਾ ਕਹਿ ਰਹੇ ਨੇ ਕਿ ਜਿੰਦਾਬਾਦ। ਤੇ ਵੀ ਇੱਥੇ ਤੱਕ ਹਾਲਾਤ ਆ ਗਏ ਕਿ 3 ਵਾਰ ਦੇ ਪ੍ਰਧਾਨ ਮੰਤਰੀ ਨੂੰ ਜਿਹੜਾ ਬਾਹਰ ਉਹਨਾਂ ਦੇ ਹੱਕ ਦੇ ਵਿੱਚ ਪ੍ਰੋਟੈਸਟ ਕਰਨ ਵਾਲੇ ਗਿਣਤੀ ਦੇ 3 ਬੰਦੇ, ਚੌਥਾ ਵੀਡੀਓ ਬਣਾਉਣ ਵਾਲਾ। ਸੋ ਕਿਉਂਕਿ ਤੁਸੀਂ ਨਹੀਂ ਕਬੂਲਦੇ ਇਹਨਾਂ ਗੱਲਾਂ ਨੂੰ ਕਿ ਤੁਸੀਂ ਬਾਰ-ਬਾਰ ਲੋਕਾਂ ਨੂੰ ਗਲਤ ਦੱਸੀ ਜਾਂਦੇ ਹੋ ਕਿ ਅਸੀਂ ਸਹੀ ਹਾਂ, ਲੋਕੀ ਗਲਤ ਆ। ਤੇ ਇਹੀ ਕੰਮ ਹੁਣ ਇਹਨਾਂ ਦਾ ਆ, ਅਕਾਲੀ ਦਲ ਵਾਲਿਆਂ ਦਾ। ਜੇ ਤਾਂ ਹੁਣ ਇਹ ਤੋਂ ਅਗਾਂਹ ਕੁਛ ਸੋਚ ਕੇ ਵੀ ਨਹੀਂ ਅਸੀਂ ਪੁਰਾਣੀਆਂ ਗਲਤੀਆਂ ਨੂੰ ਸੱਚੀਓ ਦਿਲੋਂ ਕਬੂਲਣਾ ਤੇ ਕਬੂਲ ਕੇ ਚੱਲਣਗੇ ਤਾਂ ਫਿਰ ਤਾਂ ਕੁਛ ਨਾ ਕੁਛ ਹੋ ਸਕਦਾ। ਤੇ ਕਿਉਂਕਿ ਪੰਜਾਬ ਦੇ ਮਸਲੇ ਬੜੇ ਨੇ ਜੀ, ਡਰੱਗਸ ਦਾ ਮਸਲਾ ਹਜੇ ਤੱਕ ਹੱਲ ਨਹੀਂ ਹੋਇਆ, ਤੇ ਉਸ ਤੋਂ ਬਾਅਦ ਜਿਹੜਾ ਆਹ ਹੁਣ ਚੰਡੀਗੜ੍ਹ ਦਾ ਨਵਾਂ ਜਿੰਨ ਜਿਹੜਾ ਬੋਤਲ ਦੇ ਵਿੱਚੋਂ ਨਿਕਲਿਆ ਇਹ ਪਤਾ ਨਹੀਂ ਕਿੱਧਰ ਨੂੰ ਕਹਾਣੀ ਜਾਣੀ ਆ। ਇਹਦੇ ਨਾਲ ਨਾਲ ਹੋਰ ਕਿੰਨੀਆਂ ਪ੍ਰੋਬਲਮਸ ਨੇ। ਹੁਣ ਤਾਂ ਕੈਨੇਡਾ ਦਾ ਜਿਹੜਾ ਮਸਲਾ ਚੱਲ ਰਿਹਾ ਇਹਦੇ 'ਤੇ ਵੀ ਕਿਸੇ ਨਾ ਕਿਸੇ ਨੂੰ ਸਟੈਂਡ ਜਿਹੜਾ ਪੰਜਾਬ ਦੇ ਵਿੱਚੋਂ ਤਾਂ ਕੋਈ ਵੀ ਉਸ ਤਰੀਕੇ ਨਾਲ ਸਾਨੂੰ ਲੈਂਦਾ ਹੋਇਆ ਨਜ਼ਰ ਨਹੀਂ ਆ ਰਿਹਾ।
ਮੈਂ ਇੱਕ ਜਗ੍ਹਾ ਸੁਣ ਰਿਹਾ ਸੀਗਾ ਕਿ ਕਾਫੀ ਜ਼ਿਆਦਾ ਆਪਣੇ ਵਿਦਿਆਰਥੀ ਨੇ ਜਿਨ੍ਹਾਂ ਦੇ ਉੱਤੇ ਤਲਵਾਰ ਲਟਕ ਰਹੀ ਹੈ ਕਿ ਹੋ ਸਕਦਾ ਉਹਨਾਂ ਨੂੰ ਕੈਨੇਡਾ ਤੋਂ ਵਾਪਸ ਪੰਜਾਬ ਮੁੜਨਾ ਪਵੇ, ਤੇ ਜੇਕਰ ਇੰਨੀ ਵੱਡੀ ਗਿਣਤੀ ਦੇ ਵਿੱਚ ਉਹ ਮੁੜਦੇ ਨੇ ਤਾਂ ਉਹਨਾਂ ਦਾ ਪੰਜਾਬ ਦੇ ਵਿੱਚ ਮੁੜ ਵਸੇਵਾ ਕਰਨਾ, ਹੋਰ 3600 ਪ੍ਰੋਬਲਮਸ ਜਿਹੜੀਆਂ ਉੱਥੇ ਖੜ੍ਹੀਆਂ ਹੋਣੀਆਂ, ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿੱਦਾਂ ਟੈਕਲ ਕਰਨਾ। ਆਹ ਇੱਕ ਨਵੀਂ ਪ੍ਰੋਬਲਮ ਜਿਹੜੀ ਇਹ ਵੀ ਸਿਰ ਕੱਢਦੀ ਜਾ ਰਹੀ ਆ। ਅਮਿਤੋਜ ਮਾਨ ਅਤੇ ਬਾਕੀ ਬਾਈ ਅਜੇਪਾਲ ਬਰਾੜ ਹੋਣੀ ਉੱਥੇ ਧਰਨੇ ਦੇ ਵਿੱਚ ਵੀ ਸ਼ਾਮਲ ਹੋਏ ਆ, ਜਿਹੜਾ ਪ੍ਰਵਾਸੀਆਂ ਦੇ ਵੱਲੋਂ ਆਪਣੇ ਦੋ ਪੰਜਾਬ ਦੇ ਜਿਹੜੇ ਆ ਨੌਜਵਾਨਾਂ ਦਾ ਜਿਹੜਾ ਕਤਲ ਕੀਤਾ ਗਿਆ। ਸੋ ਇਹ ਇਸ ਤਰੀਕੇ ਦੇ ਬਹੁਤ ਸਾਰੇ ਮਸਲੇ ਨੇ। ਜੇਕਰ ਤੁਸੀਂ ਸੱਚੀਓ ਸੱਚੀਓ ਜਿਹੜਾ ਪੰਜਾਬ ਦੇ ਲਈ ਖੜ੍ਹ ਕੇ ਜਿਹੜਾ ਆਪਣੇ ਆਪ ਨੂੰ ਜੇਕਰ ਰਿਵਾਈਵ ਕਰਨਾ ਹੋਵੇ, ਬਹੁਤ ਸਾਰੇ ਲੋਕਾਂ ਦਾ ਇਹ ਮੰਨਣਾ, ਇਹ ਤਾਂ ਬੜੀ ਤੈਅ ਗੱਲ ਜਿਹੜਾ ਸਾਰੇ ਮੰਨ ਰਹੇ ਨੇ ਕਿ ਆਮ ਆਦਮੀ ਪਾਰਟੀ ਜਿਸ ਤਰੀਕੇ ਨਾਲ ਚੱਲ ਰਹੀ ਹੈ, ਜੇਕਰ ਅਗਲੇ 2.5 ਸਾਲ ਵੀ ਇੱਦਾਂ ਹੀ ਚੱਲਦੀ ਰਹੀ ਤਾਂ ਇਹਨਾਂ ਦੀ ਤਾਂ ਫਤਿਹ ਹੈ। ਅਤੇ ਜੇ ਕਾਂਗਰਸ ਦੇ ਵੀ ਜਿੱਦਾਂ ਇਹਨਾਂ ਦੀ ਆਪੋ ਜਿਹੜੀ ਪਾਟੋ ਧਾੜ ਇਹਨਾਂ ਦੀ ਚੱਲ ਰਹੀ ਆ, ਅਤੇ ਇਸ ਸਮੇਂ ਜਿਹੜਾ ਇੱਕ ਵੱਡਾ ਵਰਗ ਆ ਉਹ ਕੋਈ ਨਵੀਂ ਜਿਹੜਾ ਚਿਹਰਾ ਤਲਾਸ਼ ਰਿਹਾ, ਜਿਹਦੇ ਵਿੱਚ ਅਸੀਂ ਦੇਖਿਆ ਭਾਈ ਅੰਮ੍ਰਿਤਪਾਲ ਸਿੰਘ ਹੁਣੀ, ਸਰਬਜੀਤ ਸਿੰਘ ਹੁਣਾਂ ਨੂੰ ਕਿੰਨੀਆਂ ਵੋਟਾਂ ਲੋਕਾਂ ਨੇ ਪਾਈਆਂ, ਵੀ ਇੱਦਾਂ ਦੀ ਕੋਈ ਆਪਸ਼ਨ ਲੋਕੀ ਤਲਾਸ਼ ਜ਼ਰੂਰ ਰਹੇ ਆ। ਵੈਕਿਊਮ ਹੈ, ਇੱਕ ਖਲਾਅ ਆ, ਉਸ ਵੈਕਿਊਮ ਨੂੰ ਇਹ ਅਕਾਲੀ ਦਲ ਭਰ ਵੀ ਸਕਦਾ। ਇਹਨਾਂ ਦੀ ਜਿਹੜੀ ਆ ਪੁਰਾਣੀ ਤਵਾਰੀਖ ਆ ਅਕਾਲੀ ਦਲ ਦੀ ਜੱਦੋ ਜਹਿਦ ਕਰਨ ਦੀ, ਮੋਰਚੇ ਲਾਉਣ ਦੀ। ਅਤੇ ਜੇਕਰ ਪਰ ਉਹ ਮੋਰਚੇ ਕਦੋਂ ਲੱਗਦੇ ਸੀ? ਜਦੋਂ ਤੁਹਾਡੇ ਵਰਕਰ ਨੂੰ ਆਪਣੀ ਲੀਡਰਸ਼ਿਪ 'ਤੇ ਵਿਸ਼ਵਾਸ ਹੁੰਦਾ ਸੀ। ਉਦੋਂ ਉਹ ਵਰਕਰ ਇਹ ਕਹਿੰਦਾ ਸੀ, ਉਹਦਾ ਨਾਮ ਨਹੀਂ ਸੀ ਪਤਾ ਲੱਗਦਾ। ਨਾਮ ਇਸ ਕਰਕੇ ਨਹੀਂ ਸੀ ਪਤਾ ਲੱਗਦਾ, ਜਦੋਂ ਵਰਕਰ ਆਪਣਾ ਨਾਮ ਲਿਖਾ ਕੇ ਆਪਣੇ ਪਿਤਾ ਦਾ ਨਾਮ ਗੁਰੂ ਗੋਬਿੰਦ ਸਿੰਘ ਅਤੇ ਵਾਸੀ ਅਨੰਦਪੁਰ ਸਾਹਿਬ ਲਿਖਾਉਂਦਾ ਸੀ, ਕਿਉਂਕਿ ਉਹਨੂੰ ਕੋਈ ਲੀਡਰਸ਼ਿਪ ਦੇ ਨਾਲ ਕਿਸੇ ਨਾਲ ਲੈਣਾ ਦੇਣਾ ਨਹੀਂ ਸੀ। ਉਹਨੂੰ ਇਹ ਸੀ ਕਿ ਮੈਂ ਪੰਥ ਦੇ ਲਈ ਜਾਂ ਮੈਂ ਪੰਜਾਬ ਦੇ ਲਈ ਲੜ ਰਿਹਾ। ਅਤੇ ਜੇਕਰ ਤੁਹਾਨੂੰ ਆਪਣੀ ਲੀਡਰਸ਼ਿਪ 'ਤੇ ਭਰੋਸਾ ਹੋਵੇ, ਫੇਰ ਹੀ ਉਹ ਚੀਜ਼ਾਂ ਸਾਰੀਆਂ ਹੁੰਦੀਆਂ ਹੁੰਦੀਆਂ। ਸੋ ਡੈਫੀਨੇਟਲੀ ਜੇਕਰ ਇਹ ਚਾਹਣ ਤੇ ਆਪਣੀ ਜਿਹੜੀ ਆ ਬਹਾਲੀ ਤਾਂ ਕਰ ਸਕਦੇ ਆ, ਆਪਣੀ ਸਿਆਸੀ ਸਾਖ ਨੂੰ ਦੁਬਾਰਾ ਬਹਾਲ ਕਰ ਸਕਦੇ ਆ। ਪਰ ਜੇਕਰ ਲੋਕਾਂ ਨੂੰ ਹੀ ਗਲਤ ਦੱਸੀ ਜਾਣਾ ਜੀ ਸਾਡੇ ਖਿਲਾਫ ਸਾਜ਼ਿਸ਼ ਆ ਜੀ, ਸਾਨੂੰ ਏਜੰਸੀਆਂ ਇੱਥੇ ਤੱਕ ਲੈ ਆਈਆਂ, ਅਸੀਂ ਤਾਂ ਕੀਤਾ ਹੀ ਕੁਛ ਨਹੀਂ, ਸਾਡੇ ਖਿਲਾਫ ਕੂੜ ਪ੍ਰਚਾਰ ਆ, ਤੇ ਫਿਰ ਉਹੀ ਨਵਾਜ਼ ਸ਼ਰੀਫ ਸਾਹਿਬ ਵਾਲਾ ਹਾਲ ਹੋ ਜਾਣਾ, ਤਿੰਨ ਬੰਦਿਆਂ ਨੇ ਹੱਕ ਦੇ ਵਿੱਚ ਨਾਅਰੇ ਮਾਰਨੇ ਆ। ਤੇ ਪਾਕਿਸਤਾਨ 'ਚ ਤਾਂ ਛੱਡੋ, ਇਹ ਤੁਸੀਂ ਕਿਸੇ ਵੀ ਬਾਹਰ ਵੱਸਦੇ ਪਰਦੇਸੀ ਨੂੰ ਪੁੱਛ ਲਿਓ, ਪ੍ਰਵਾਸੀ ਨੂੰ ਪੁੱਛ ਲਿਓ, ਪਾਕਿਸਤਾਨ ਤੇ ਬਾਹਰਲੇ ਜਿੰਨੇ ਓਵਰਸੀਜ਼ ਪਾਕਿਸਤਾਨੀ ਨੇ ਉਹ ਸਾਰੇ ਇਹਨਾਂ ਨੂੰ ਕਿਤੇ ਵੀ ਲੰਡਨ ਦੇ ਵਿੱਚ ਜਾਂ ਕਿਤੇ ਵੀ ਬਾਹਰ ਨਹੀਂ ਨਿਕਲਣ ਦਿੰਦੇ। ਇਹਨਾਂ ਦੇ ਘਰਾਂ ਦੇ ਬਾਹਰ ਨਵਾਜ਼ ਸ਼ਰੀਫ ਸਾਹਿਬ ਦੇ ਜਾਂ ਬਾਕੀ ਪਾਰਟੀਆਂ ਦੇ ਧਰਨੇ ਲੱਗਦੇ ਨੇ, ਜਦ ਕਿ ਸਭ ਅੱਜ ਤੋਂ 7-8 ਸਾਲ ਪਹਿਲਾਂ ਜਿਹੜੇ ਆ ਨਵਾਜ਼ ਸ਼ਰੀਫ ਸਾਹਿਬ ਸਭ ਤੋਂ ਹਰਮਨ ਪਿਆਰੇ ਜਿਹੜੇ ਆ ਆਗੂ ਹੁੰਦੇ ਸੀਗੇ ਜਿੰਨੇ ਵੀ ਓਵਰਸੀਜ਼ ਪਾਕਿਸਤਾਨੀ ਆ। ਪਰ ਜਦੋਂ ਲੋਕਾਂ ਨੂੰ ਲੱਗਾ ਕਿ ਤੁਸੀਂ ਸਾਨੂੰ ਹੀ ਝੁਠਲਾਈ ਜਾਂਦੇ ਹੋ, ਜਿਹੜੀਆਂ ਗੱਲਾਂ ਅਸੀਂ ਤੁਹਾਨੂੰ ਕਹਿੰਦੇ ਕਿ ਤੁਸੀਂ ਇਹਨਾਂ ਨੂੰ ਠੀਕ ਕਰੋ, ਉਹਨਾਂ ਨੂੰ ਠੀਕ ਕਰਨ ਦੀ ਬਜਾਏ ਤੁਸੀਂ ਕੀ ਕਹਿੰਦੇ ਹੋ ਕਿ ਸਾਡੇ ਖਿਲਾਫ ਸਾਜ਼ਿਸ਼ ਹੈ, ਇਹ ਜਿਹੜਾ ਸਾਡੇ ਖਿਲਾਫ ਤਨਕੀਦ ਕਰਦਾ ਇਹ ਤਾਂ ਕਿਸੇ ਦਾ ਚੱਕਿਆ ਚੁਕਾਇਆ ਬੋਲਦਾ। ਸੋ ਓਬਵੀਅਸਲੀ ਲੋਕੀ ਫਿਰ ਹੌਲੀ ਹੌਲੀ ਤੁਹਾਨੂੰ ਜਿਹੜਾ ਦਰਕਿਨਾਰ ਕਰ ਦਿੰਦੇ ਆ। ਸੋ ਖੈਰ, ਲਗਾਤਾਰ ਬਹੁਤ ਸਾਰੇ ਮਸਲੇ ਨੇ, ਤੁਹਾਡੇ ਨਾਲ ਜੁੜਦੇ ਰਵਾਂਗੇ। ਪਾਕਿਸਤਾਨ ਦੇ ਨਾਲ ਹੀ ਸੰਬੰਧਿਤ ਇੱਕ ਬਹੁਤ ਜਿਹੜੀ ਇੰਟਰਸਟਿੰਗ ਡਿਵੈਲਪਮੈਂਟ ਹੈ ਜੀ, ਇਮਰਾਨ ਖਾਨ ਸਾਹਿਬ ਨੇ ਜਿਹੜਾ ਧਰਨੇ ਦਾ ਉੱਥੇ ਕੀਤਾ ਐਲਾਨ, ਅਗਲੀ ਵੀਡੀਓ ਦੇ ਵਿੱਚ ਉਹਦੇ 'ਤੇ ਜ਼ਿਕਰ ਕਰਦੇ ਹਾਂ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।